ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੋਨੂ ਕਲਾਥ ਹਾਊਸ ਤੇ ਲੱਗਿਆ ਜੂਨ ਦਾ ਸਭ ਤੋਂ ਭਾਰੀ ਸੇਲ ਮੇਲਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਨਵੀਂ ਨਵੀਆਂ ਵੀਡੀਓ ਦੇਖਣ ਲਈ। ਮੋਨੂ ਕਲਾਥ ਹਾਊਸ ਵਾਲਿਆਂ ਨੇ ਲਾਇਆ ਟਾਈ ਡਾਈ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਟਾਈ ਡਾਈ ਦੇ ਸੂਟ ਪਹੁੰਚ ਚੁੱਕੇ ਹੈ ਜੀ। ਬਾਜ਼ਾਰ ਦਾ ਰੇਟ ਹੈਗਾ 550। ਵੀਡੀਓ ਨੂੰ ਸ਼ੇਅਰ ਕਰਨ ਵਾਲੇ ਨੂੰ, ਲਾਈਕ ਕਰਨ ਵਾਲੇ ਨੂੰ ਦੇਣਾ 350 ਰੁਪਏ। 350 ਰੁਪਏ ਦੇ ਵਿੱਚ ਟਾਈ ਡਾਈ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਨਾਲ ਕਾਟਨ ਦੇ ਦੁਪੱਟੇ ਨਾਲ, ਕਾਟਨ ਦੇ ਦੁਪੱਟੇ ਨਾਲ ਟਾਈ ਡਾਈ ਦੇ ਸੂਟਾਂ ਦਾ ਭਾਰੀ ਸੇਲ ਮੇਲਾ। 350 ਰੁਪਏ ਸੇਲ ਲੱਗ ਚੁੱਕਿਆ ਜੀ, 350 ਰੁਪਏ। ਪੈਰਸ ਬਿਊਟੀ, ਪੈਰਸ ਬਿਊਟੀ ਦੇ ਨਵੇਂ ਨਵੇਂ ਡਿਜ਼ਾਈਨ ਪਹੁੰਚ ਚੁੱਕੇ ਆ ਜੀ। ਬਾਜ਼ਾਰ ਦਾ ਰੇਟ ਹੈਗਾ 450 ਰੁਪਏ, ਸਾਡਾ ਸੇਲ ਮੇਲਾ ਲੱਗਿਆ 3-300 ਰੁਪਏ। 3-300 ਰੁਪਏ ਪੈਰਸ ਬਿਊਟੀ ਦੇ ਡਿਜ਼ਾਈਨ ਪਹੁੰਚ ਚੁੱਕੇ ਆ ਜੀ। 3-300 ਰੁਪਏ ਦੇ ਵਿੱਚ ਪੈਰਸ ਬਿਊਟੀ ਦੇ ਫੈਂਸੀ ਸੂਟਾਂ ਦਾ, ਸੂਤੀ ਸੂਟਾਂ ਦਾ ਭਾਰੀ ਸੇਲ ਮੇਲਾ, ਸੂਤੀ ਸੂਟਾਂ ਦਾ ਭਾਰੀ ਸੇਲ ਮੇਲਾ। 3-300 ਰੁਪਏ ਪੈਰਸ ਬਿਊਟੀ ਦੇ ਨਵੇਂ ਡਿਜ਼ਾਈਨ ਪਹੁੰਚ ਚੁੱਕੇ ਆ ਜੀ। ਮੋਹਨ ਦੀ ਪੈਰਸ ਬਿਊਟੀ 3-300 ਰੁਪਏ ਚ ਦੇਣੀ ਹੈ ਜੀ। 450 ਵਾਲਾ ਸੂਟ ਦੇਣਾ 3-300 ਰੁਪਏ। 300 ਰੁਪਏ ਦੇ ਵਿੱਚ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। 3-300 ਰੁਪਏ, 300 ਰੁਪਏ ਦੇ ਵਿੱਚ ਸੂਤੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਜੂਨ ਦੀ ਸੇਲ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਮੋਨੂ ਕਲਾਥ ਹਾਊਸ, ਮੌੜ ਮੰਡੀ, ਫੈਂਸੀ ਸੂਟਾਂ ਦੀ ਭਾਰੀ ਸੇਲ ਲੱਗ ਚੁੱਕੀ ਹੈ ਜੀ ਮੋਨੂ ਕਲਾਥ ਹਾਊਸ ਤੇ।